ਭਾਈ BALWANT SINGH RAJOANA ਆਪਣੇ ਭਾਈ ਕੁਲਵੰਤ ਸਿੰਘ ਰਾਜੋਆਣਾ ਦੀ ਅੰਤਿਮ ਅਰਦਾਸ ਤੇ ਪਹੁੰਚ ਚੁੱਕੇ ਨੇ, ਕਿਉਂਕਿ ਉਹਨਾਂ ਨੂੰ 3 ਘੰਟੇ ਦੀ ਪੈਰੋਲ ਮਿਲੀ ਆ, 3 ਘੰਟੇ ਦਾ ਸਮਾਂ ਮਿਲਿਆ। ਪਹਿਲਾਂ ਸਵੇਰ ਉਹ ਕੇਂਦਰੀ ਜੇਲ੍ਹ ਪਟਿਆਲਾ ਤੋਂ ਨਿਕਲ ਚੁੱਕੇ ਸੀ ਤੇ ਹੁਣ ਉਹ ਆਪਣੇ ਭਰਾ ਕੁਲਵੰਤ ਸਿੰਘ ਰਾਜੋਆਣਾ ਦੀ ਅੰਤਿਮ ਅਰਦਾਸ ਤੇ ਪਹੁੰਚ ਚੁੱਕੇ ਨੇ। ਸਮਾਂ ਮਿਲਿਆ ਉਹਨਾਂ ਨੂੰ ਆਪਣੇ ਪਰਿਵਾਰ ਦੇ ਨਾਲ ਮਿਲਣ ਦਾ, ਆਪਣੇ ਸਕੇ ਸੰਬੰਧੀਆਂ ਦੇ ਨਾਲ ਜਿਹੜਾ ਦੁੱਖ ਸਾਂਝਾ ਕਰਨ ਦਾ। ਤੁਹਾਨੂੰ ਦੱਸ ਦਈਏ ਕਿ ਇਸ ਮੌਕੇ ਇਹ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਆਗੂ ਸੀ ਉਹ ਵੀ ਇਸ ਭੋਗ ਦੇ ਵਿੱਚ ਪਹੁੰਚੇ ਨੇ, ਇਸ ਦੁੱਖ ਦੀ ਘੜੀ ਦੇ ਵਿੱਚ ਪਹੁੰਚੇ ਨੇ। ਉੱਥੇ ਹੀ ਬਿਕਰਮਜੀਤ ਸਿੰਘ ਮਜੀਠੀਆ ਵਿਸ਼ੇਸ਼ ਤੌਰ ਤੇ ਜਿਹੜੇ ਨਜ਼ਰ ਆਏ ਨੇ। ਤੇ ਜਦੋਂ ਭਾਈ BALWANT SINGH RAJOANA ਆਪਣੇ ਘਰ ਪਹੁੰਚਦੇ ਆ ਤਾਂ ਸਭ ਤੋਂ ਪਹਿਲਾਂ ਜਾ ਕੇ ਜਿਹੜਾ ਬਿਕਰਮਜੀਤ ਸਿੰਘ ਮਜੀਠੀਆ ਜਿਹੜੇ ਅਕਾਲੀ ਆਗੂ ਨੇ ਉਹਨਾਂ ਨੂੰ ਮਿਲਦੇ ਆ, ਜੱਫੀ ਦੇ ਵਿੱਚ ਲੈਂਦੇ ਆ। ਉਸ ਤੋਂ ਬਾਅਦ ਜਿਹੜਾ ਪਰਿਵਾਰ ਦੇ ਨਾਲ ਜਿਹੜਾ ਉਹਨਾਂ ਦੇ ਵੱਲੋਂ ਦੁੱਖ ਸਾਂਝਾ ਕੀਤਾ ਜਾ ਰਿਹਾ। 3 ਘੰਟੇ ਦਾ ਸਮਾਂ ਮਿਲਿਆ, 3 ਘੰਟੇ ਉਹ ਆਪਣੇ ਪਰਿਵਾਰ ਦੇ ਨਾਲ ਬਿਤਾਉਣਗੇ। ਲੰਬਾ ਸਮਾਂ ਹੋ ਗਿਆ ਪੈਰੋਲ ਮਿਲੀ ਨੂੰ, ਹੁਣ ਕਹਿ ਦਈਏ ਕਿ ਦੁਬਾਰਾ ਜਿਹੜਾ ਉਹਨਾਂ ਨੂੰ ਲਿਆਂਦਾ ਗਿਆ, 3 ਘੰਟੇ ਦੇ ਲਈ ਪੈਰੋਲ ਮਿਲੀ ਆ। ਉਹਨਾਂ ਦੇ ਇਹ ਭਰਾ ਕੁਲਵੰਤ ਸਿੰਘ ਰਾਜੋਆਣਾ ਜੋ ਪਿਛਲੇ ਦਿਨੀ ਅਕਾਲ ਚਲਾਣਾ ਕਰ ਗਏ ਸੀ, ਅੱਜ ਉਹਨਾਂ ਦੀ ਪਿੰਡ ਰਾਜੋਆਣਾ ਦੇ ਵਿੱਚ ਜਿਹੜੀ ਅੰਤਿਮ ਅਰਦਾਸ ਹੈ, ਜੱਦੀ ਪਿੰਡ ਹੈ ਭਾਈ BALWANT SINGH RAJOANA ਦਾ, ਉਹਨਾਂ ਦੇ ਪਿੰਡ ਦੇ ਵਿੱਚ ਜਿਹੜੀ ਉਹਨਾਂ ਦੀ ਅੰਤਿਮ ਅਰਦਾਸ ਹੋ ਰਹੀ ਹੈ, ਜਿਸ ਮੌਕੇ ਇਸ ਦੁੱਖ ਦੀ ਘੜੀ ਦੇ ਵਿੱਚ ਸ਼ਰੀਕ ਹੋਣ ਦੇ ਲਈ ਜਿਹੜੇ ਭਾਈ BALWANT SINGH RAJOANA ਉਹ ਪਹੁੰਚੇ ਨੇ, ਆਪਣੇ ਭਰਾਤਾ ਦੀ ਅੰਤਿਮ ਅਰਦਾਸ ਤੇ ਪਹੁੰਚੇ ਨੇ। ਹੋਰ ਵੀ ਵੱਡੀਆਂ ਜਿਹੜੀਆਂ ਸਿਆਸੀ ਤੇ ਰਾਜਨੀਤਿਕ ਸੀਗੀਆਂ, ਪੰਥਕ ਧਿਰਾਂ ਸੀਗੀਆਂ, ਉਹਨਾਂ ਦੇ ਜਿਹੜੇ ਉਹ ਵੱਡੇ ਆਗੂ ਸੀ ਇਸ ਅੰਤਿਮ ਅਰਦਾਸ ਦੇ ਵਿੱਚ ਪਹੁੰਚਦੇ ਆ। ਵੱਡੀ ਖਬਰ ਹੈ ਕਿ ਹੁਣ ਭਾਈ BALWANT SINGH RAJOANA ਆਪਣੇ ਭਰਾ ਦੀ ਅੰਤਿਮ ਅਰਦਾਸ ਤੇ ਪਹੁੰਚ ਚੁੱਕਿਆ। ਪਿਛਲੇ ਦਿਨੀ ਵੀ ਜਿਹੜੇ ਇਹ ਸੰਦੀਪ ਸਿੰਘ ਸਨੀ ਸੂਰੀ ਕਾਂਡ ਵਾਲੇ ਨੇ, ਉਹਨਾਂ ਨੂੰ ਵੀ ਜਿਹੜੀ ਆਪਣੇ ਪਿਤਾ ਦੀ ਇਹ ਅੰਤਿਮ ਅਰਦਾਸ ਮੌਕੇ, ਅੰਤਿਮ ਰਸਮਾਂ ਮੌਕੇ ਜਿਹੜੀ ਪੈਰੋਲ ਮਿਲਦੀ ਆ, ਤਾਂ ਹੁਣ ਭਾਈ BALWANT SINGH RAJOANA ਜਿਨ੍ਹਾਂ ਨੂੰ ਆਪਣੇ ਭਰਾ ਦੀ ਅੰਤਿਮ ਅਰਦਾਸ ਤੇ ਤਾਂ ਪੈਰੋਲ ਮਿਲੀ ਆ, ਪਰ ਅੰਤਿਮ ਰਸਮਾਂ ਤੇ ਜਿਹੜੀ ਪੈਰੋਲ ਨਹੀਂ ਮਿਲੀ ਸੀ, ਜਿਸ ਦੇ ਕਰਕੇ ਹੁਣ ਸਿਰਫ ਮਹਿਜ 3 ਘੰਟੇ ਦੀ ਪੈਰੋਲ ਮਿਲੀ ਆ। ਹਾਲਾਂਕਿ ਬਾਕੀ ਜਿਹੜੇ ਇਹ ਕਈ ਜਿਹੜੇ ਕੈਦੀ ਨੇ ਉਹਨਾਂ ਨੂੰ ਕਾਫੀ ਦਿਨਾਂ ਦੀ ਪੈਰੋਲ ਮਿਲਦੀ ਆ। ਉੱਥੇ ਹੀ BALWANT SINGH RAJOANA ਜਿਹੜੇ ਸਾਬਕਾ ਕਾਂਗਰਸੀ ਮੁੱਖ ਮੰਤਰੀ ਬੇਅੰਤ ਸਿੰਘ ਦੇ ਕਤਲकांड ਦੇ ਵਿੱਚ ਸਜ਼ਾ ਕੱਟ ਰਹੇ ਨੇ, ਜਿਨ੍ਹਾਂ ਨੂੰ ਪਹਿਲਾਂ ਫਾਂਸੀ ਦੀ ਸਜ਼ਾ ਹੋਈ ਸੀ, ਉਸ ਤੋਂ ਬਾਅਦ ਜਿਹੜੀ ਹਜੇ ਤੱਕ ਪਟੀਸ਼ਨ ਜਾਰੀ ਹੈ, ਉਹ ਅੱਜ ਉਹ 3 ਘੰਟੇ ਦੀ ਪੈਰੋਲ ਤੇ ਬਾਹਰ ਆਉਂਦੇ ਨੇ। ਸਿਰਫ 3 ਘੰਟੇ ਦਾ ਸਮਾਂ ਦਿੱਤਾ ਗਿਆ ਆਪਣੇ ਪਰਿਵਾਰ ਨੂੰ ਮਿਲਣ ਦੇ ਲਈ, ਦੁੱਖ ਸਾਂਝਾ ਕਰਨ ਦੇ ਲਈ। ਹਾਲਾਂਕਿ ਉਹਨਾਂ ਦੇ ਜੱਦੀ ਪਿੰਡ ਪਹੁੰਚਣ ਦੇ ਲਈ, ਪਟਿਆਲਾ ਤੋਂ ਰਾਜੋਆਣਾ ਪਹੁੰਚਣ ਦੇ ਲਈ ਜਿਹੜਾ ਸਮਾਂ ਹੈ ਉਹ 2.5 ਘੰਟੇ ਦਾ ਲੱਗਦਾ ਹੈ। ਆਉਣ ਜਾਣ ਦਾ ਸਮਾਂ 5 ਘੰਟੇ ਦਾ ਲੱਗ ਰਿਹਾ ਸੀ, ਪਰ ਇਸ ਦੇ ਵਿੱਚ ਜਿਹੜਾ ਆਉਣ ਜਾਣ ਦਾ ਸਮਾਂ ਹੈ ਉਸ ਨੂੰ ਜਿਹੜਾ ਨਹੀਂ ਲਿਖਿਆ ਜਾਊਗਾ, ਉਸ ਨੂੰ ਨਹੀਂ ਗਿਣਿਆ ਜਾਊਗਾ। ਸਿਰਫ 3 ਘੰਟੇ ਜਾਂ ਤਾਂ 11 ਤੋਂ ਜਿਹੜੇ 2 ਉਹ ਆਪਣੇ ਪਰਿਵਾਰ ਦੇ ਨਾਲ ਰਹਿ ਸਕਦੇ ਨੇ। ਭਾਈ BALWANT SINGH RAJOANA ਆਪਣੇ ਪਰਿਵਾਰ ਦੇ ਨਾਲ ਉਹ ਦੁੱਖ ਸਾਂਝਾ ਕਰ ਸਕਦੇ ਨੇ, ਹੁਣ ਸਾਰੇ ਇਹ ਸਾਕ ਸੰਬੰਧੀਆਂ ਨੂੰ ਮਿਲ ਸਕਦੇ ਆ। ਤੁਹਾਨੂੰ ਦੱਸ ਦਈਏ ਕਿ ਉਹਨਾਂ ਨੂੰ ਮਿਲਣ ਦੇ ਲਈ ਜਿਹੜੇ ਸਿਆਸੀ ਤੇ ਰਾਜਨੀਤਿਕ ਪੰਥਕ ਆਗੂ ਸੀ, ਉਹ ਉੱਥੇ ਪਹੁੰਚੇ ਨੇ, ਕਿਉਂਕਿ ਲੰਬਾ ਸਮਾਂ ਹੋ ਗਿਆ ਉਹਨਾਂ ਨੂੰ ਜੇਲ੍ਹ ਦੇ ਅੰਦਰ। ਉੱਥੇ ਇਹ ਉਹਨਾਂ ਦੇ ਵਿੱਚ ਜਿਹੜਾ ਇੱਕ ਭਾਰੀ ਰੋਸ ਵੀ ਪਾਇਆ ਜਾ ਰਿਹਾ ਸੀ, ਕਿਉਂਕਿ ਬਾਕੀ ਕੈਦੀਆਂ ਨੂੰ ਜਿਹੜੀ ਲਗਾਤਾਰ ਪੈਰੋਲ ਦਿੱਤੀ ਜਾਂਦੀ ਸੀ, ਪਰ ਇਹਨਾਂ ਸਿੱਖ ਕੈਦੀਆਂ ਨੂੰ ਲੰਬੇ ਸਮੇਂ ਤੋਂ ਪੈਰੋਲ ਨਹੀਂ ਮਿਲੀ ਸੀ, ਜਿਸ ਤੋਂ ਬਾਅਦ ਹੁਣ ਉਹਨਾਂ ਨੂੰ ਆਪਣੇ ਭਰਾਤਾ ਦੀ ਅੰਤਿਮ ਅਰਦਾਸ ਤੇ ਜਿਹੜੀ ਸਿਰਫ 3 ਘੰਟੇ ਦੀ ਪੈਰੋਲ ਦਿੱਤੀ ਗਈ ਆ। 3 ਘੰਟੇ ਦਾ ਜਿਹੜਾ ਸਮਾਂ ਹੈ, ਉਹ ਆਪਣੇ ਸਾਕ ਸੰਬੰਧੀਆਂ ਦੇ ਨਾਲ, ਆਪਣੇ ਪਰਿਵਾਰਕ ਮੈਂਬਰਾਂ ਦੇ ਨਾਲ ਮਿਲਣ ਦੇ ਲਈ ਜਿਹੜਾ ਉਹ ਭਾਈ ਬਲਵੰਤ ਸਿੰਘ ਰਾਜੋਆਣਾ ਨੂੰ ਦਿੱਤਾ ਗਿਆ, ਕਿਉਂਕਿ ਪਿਛਲੇ ਦਿਨੀ ਉਹਨਾਂ ਦੇ ਭਰਾ ਕੁਲਵੰਤ ਸਿੰਘ ਰਾਜੋਆਣਾ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਜਾਂਦੇ ਆ, ਜਿਨ੍ਹਾਂ ਦੀ ਅੱਜ ਅੰਤਿਮ ਅਰਦਾਸ ਪਿੰਡ ਰਾਜੋਆਣਾ ਦੇ ਵਿੱਚ ਹੋ ਰਹੀ ਆ, ਜਿੱਥੇ ਵਿਸ਼ੇਸ਼ ਤੌਰ ਤੇ ਭਾਈ ਬਲਵੰਤ ਸਿੰਘ ਰਾਜੋਆਣਾ, ਜਿਨ੍ਹਾਂ ਨੂੰ 3 ਘੰਟੇ ਦੀ ਪੈਰੋਲ ਮਿਲੀ ਆ, ਉਹ ਪਹੁੰਚੇ ਨੇ। ਉਹਨਾਂ ਨੂੰ ਮਿਲਣ ਦੇ ਲਈ ਜਿਹੜੇ ਸਿਆਸੀ ਅਤੇ ਰਾਜਨੀਤਿਕ ਲੋਕ ਵੀ ਕਾਫੀ ਜ਼ਿਆਦਾ ਪਹੁੰਚੇ ਨੇ। ਤਸਵੀਰਾਂ ਪਿੰਡ ਰਾਜੋਆਣਾ ਤੋਂ।